ਫੀਦਰ ਹੈਸ਼ ਵਿਖੇ ਇੱਕ ਬਹੁਤ ਹੀ ਅਹਿਮ ਮੀਟਿੰਗ 350 ਸਾਲਾ ਨੌਵੇਂ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਭਾਈ ਸਤੀ ਦਾਸ ਜੀ ਭਾਈ ਮਤੀ ਦਾਸ ਜੀ ਭਾਈ ਦੇਵਾਲਾ ਜੀ ਤੇ ਨਾਲ ਹੀ 350 ਸਾਲਾ ਦਸ਼ਮੇਸ਼ ਪਿਤਾ ਬਾਦਸ਼ਾਹ ਦਰবেশ ਧੰਤਨ ਗੁਰਗੋਬਿੰਦ ਸਿੰਘ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਦੇ ਸਬੰਧ ਦੇ ਵਿੱਚ ਇੱਕ ਮੀਟਿੰਗ ਹੋਈ ਜਿਸ ਦੇ ਵਿੱਚ ਸਾਡੇ ਸਾਰੇ ਹੀ ਸੰਤਾਂ ਮਹਾਪੁਰਖਾਂ ਨੇ ਸ਼ਿਰਕਤ ਕੀਤੀ ਜਿਨ੍ਹਾਂ ਸੰਤਾਂ ਮਹਾਪੁਰਖਾਂ ਨੇ ਸ਼ਿਰਕਤ ਕੀਤੀ ਹੈ ਮੈਂ ਉਹਨਾਂ ਸਾਰਿਆਂ ਦੇ ਨਾਮ ਸਤਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਜੀ ਛੇਮੇ ਕਰੋੜੀ ਸਤਕਾਰਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸਤਕਾਰਯੋਗ ਸੰਤ ਬਾਬਾ ਸੁਪਨਾਮ ਸਿੰਘ ਜੀ ਕਿਲਾ ਅਨੰਦਗੜ੍ਹ ਸਾਹਿਬ ਵਾਲੇ ਸਤਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਟੀਬੀ ਸਾਹਿਬ ਵਾਲੇ ਸਤਕਾਰਯੋਗ ਬਾਬਾ ਤੀਰਤ ਸਿੰਘ ਜੀ ਤਪਸਥਾਨ ਭਾਈ ਜੇਤਾ ਜੀ ਸਤਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਰੰਧਾਵੇ ਮੌਜੂਦਾ ਐਸ ਡੀ ਪੀ ਸੀ ਮੈਂਬਰ ਸਤਕਾਰਯੋਗ ਭਾਈ ਸੁਖਵਿੰਦਰ ਸਿੰਘ ਜੀ ਰਟਵਾੜਾ ਸਾਹਿਬ ਸਤਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ ਰਟਵਾੜਾ ਸਾਹਿਬ ਵਾਲੇ ਸਤਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਜੀ ਸਿਖੇਅਰ ਸਤਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ ਮੌਜੂਦਾ ਐਸਜੀਪੀਸੀ ਮੈਂਬਰ ਸਤਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੀ ਵਾਲੇ ਸਤਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਸ਼੍ਰੀ ਨਨਪੁਰ ਸਾਹਿਬ ਜੀ ਦੇ ਨੁਮਾਇੰਦੇ ਸਨ ਸਤਕਾਰਯੋਗ ਬਾਬਾ ਸੁਰਸਿੰਘ ਜੀ ਵਾਲੇ ਸਤਕਾਰਯੋਗ ਬਾਬਾ ਬੁੱਧ ਸਿੰਘ ਜੀ ਨਿੱਕੀ ਖੋਮਣ ਵਾਲੇ ਸਤਕਾਰਯੋਗ ਸੰਤ ਨਿਰਮਲ ਦਾਸ ਜੀ ਜੋੜੇ ਵਾਲੇ ਪ੍ਰੋਫੈਸਰ ਪਿੰਦਰ ਸਿੰਘ ਜੀ ਮਾਲਪੁਰ ਗੁੰਗਾ ਸਾਹਿਬ ਵਾਲੇ ਸਤਕਾਰਯੋਗ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਵੱਲੋਂ ਬਾਬਾ ਮੇਜਰ ਸਿੰਘ ਜੀ ਸਰਕਾਰੀਓਕ ਬਾਬਾ ਬਲਬੀਰ ਸਿੰਘ ਜੀ ਅਤੇ ਬਾਬਾ ਬਲਦੇਵ ਸਿੰਘ ਜੀ ਖਡੂਰ ਸਾਹਿਬ ਵੱਲੋਂ ਜਥੇਦਾਰ ਬਲਦੇਵ ਸਿੰਘ ਜੀ ਸਰਕਾਰੀਓਕ ਬਾਬਾ ਅਫਤਾਰ ਸਿੰਘ ਜੀ ਦਲ ਬਾਬਾ ਬਿਲੀਚੰਦ ਸੁਰਸਿੰਘ ਵਾਲਿਆਂ ਵੱਲੋਂ ਬਾਬਾ ਨਾਰ ਸਿੰਘ ਜੀ ਸਰਕਾਰੀਓਕ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਵਾਲਿਆਂ ਵੱਲੋਂ ਬਾਬਾ ਅਫਤਾਰ ਸਿੰਘ ਜੀ ਸਰਕਾਰੀਓਕ ਬਾਬਾ ਅਫਤਾਰ ਸਿੰਘ ਜੀ ਸਰਕਾਰੀਓਕ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਸਰਕਾਰੀਓਕ ਬਾਬਾ ਸੋਨ ਸਿੰਘ ਜੀ ਕਾਰ ਸੇਵਾ ਬਾਬਾ ਬੁੱਢਾ ਜੀ ਸਰਕਾਰੀਓਕ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਸਰਹੜੀ ਵਾਲੇ ਸਰਕਾਰੀਓਕ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲਿਆਂ ਵੱਲੋਂ ਬਾਬਾ ਗੁਰਜੀਤ ਸਿੰਘ ਜੀ ਸਤਕਾਰਯੋਗ ਬਾਬਾ ਨਨ ਸਿੰਘ ਜੀ ਮੁੰਡਾ ਪਿੰਡ ਵਾਲੇ ਸਤਕਾਰਯੋਗ ਸੰਤ ਗੁਰਬਚਨ ਸਿੰਘ ਜੀ ਪਾਂਡਵਾ ਡਾਕਟਰ ਅਮਰਜੀਤ ਸਿੰਘ ਜੀ ਡਾਇਰੈਕਟਰ ਸਿੱਖ ਸਟੱਡੀਜ਼ ਚੇਅਰ શ્રી ਗੁਰੂ ਗ੍ਰੰਥ ਸਾਹਿਬ ਪਵਨਗੁਰ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਡਾਕਟਰ ਜਸਬੀਰ ਕੌਰ ਗੁਰਬੁਧ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਸਰਦਾਰ ਸਿਮਰਜੀਤ ਸਿੰਘ ਕੰਗ ਸੇਵਾਮਕਤਕਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਲਹਿਰ ਡਾਕਟਰ ਪਰਮਵੀਰ ਸਿੰਘ ਜੀ ਡਾਇਰੈਕਟਰ ਸਿੱਖ ਧਰਮ ਦਾ ਵਿਸ਼ਕੋਸ਼ ਪੰਜਾਬੀ ਯੂਨੀਵਰਸਿਟੀ ਪਟਿਆਲਾ ਬਾਬਾ ਗੁਰਦੇਵ ਸਿੰਘ ਜੀ ਬਜਵਾੜੇ ਵਾਲੇ ਬਾਬਾ ਬਲਵੀਰ ਸਿੰਘ ਜੀ ਬਿਰਦ ਆਸ਼ਰਮ ਬਾਬਾ ਜਗਜੀਤ ਸਿੰਘ ਜੀ ਮਿਰਜ਼ਾਪੁਰ ਬਾਬਾ ਸੁਖਾ ਸਿੰਘ ਜੀ ਕਾਰ ਸੇਵਾ ਦਿੱਲੀ ਬਾਬਾਜੀਤ ਸਿੰਘ ਜੀ ਨਿਰਮਲ ਕਟੀਆਂ ਜੋੜਾ ਇਹਨਾਂ ਸਾਰੇ ਸੰਤਾਂ ਮਹਾਂਪੁਰਖਾਂ ਨੇ ਅੱਜ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਤੇ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੇ ਦੱਸਿਆ ਜੋ ਪਲਾਨ ਪੰਜਾਬ ਸਰਕਾਰ ਨੇ ਤਿਆਰ ਕੀਤਾ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਦੀ ਇਹ ਹਮੇਸ਼ਾ ਹੀ ਜਦੋਂ ਤੋਂ ਇਹ 350 ਸਾਲਾ ਸ਼ਤਾਬਦੀ ਦੇ ਅਸੀਂ ਤਿਆਰੀ ਸ਼ੁਰੂ ਕੀਤੀ ਹੈ ਸਾਨੂੰ ਮੇਰੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਤੇ ਸਾਡੇ ਮੰਤਰੀਆਂ ਦੀ ਟੀਮ ਤਰੁਣਪ੍ਰੀਤ ਸੌਨ ਜੀ ਹਰਪਜਨ ਸਿੰਘ ਜੀ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਵਿਸ਼ ਪੱਧਰ ਤੇ ਜਿਵੇਂ ਉਹ ਐਗਜ਼ੈਕਟ ਕਹਿੰਦੇ ਕਿ ਜਿਵੇਂ 올림픽 ਦੀ ਤਿਆਰੀ ਕਰਦੇ ਹੈ ਉਸ ਤਰੀਕੇ ਨਾਲ ਤੁਸੀਂ ਤਿਆਰੀ ਕਰਨੀ ਹੈ ਤੇ ਉਸ ਦਾ ਚੋਅ ਸਾਰਾ ਪਲਾਨ ਹੈ ਜਿਹੜਾ ਅਸੀਂ ਇਹਨਾਂ ਸਾਰੀਆਂ ਸੰਤਾ ਮਹਾਪੁਰਖਾਂ ਦੇ ਸਾਹਮਣੇ ਰੱਖਿਆ ਕਿਵੇਂ-ਕਿਵੇਂ ਸਰਕਾਰ ਸ਼ਤਾਬਦੀ ਮਨਾਊਗੀ ਨਾਲ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਸਾਡੇ ਐਸਡੀਪੀਸੀ ਮੈਂਬਰ ਵੀ ਸੀ ਸਿਕਸ ਸਕਾਲਰਸ ਵੀ ਸੀਗੇ ਤੇ ਸਾਰੇ ਸੰਤਾ ਮਹਾਪੁਰਖਾਂ ਤੋਂ ਸਹਿਯੋਗ ਮੰਗਿਆ ਤੇ ਬੜੀ ਅੱਜ ਬੜੀ ਲੰਬੀ ਇਹ ਵਾਰਤਾਲਾਪ ਚੱਲਿਆ ਤੇ ਪਹਿਲੀ ਵਾਰੀ ਹੋਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਇੰਨੇ ਸੰਤਾਂ ਮਹਾਪੁਰਖਾਂ ਦੇ ਜਿਹੜੇ ਚਰਨ 'ਤੇ ਤੇ ਨਾਲ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਰਹਿਸ਼ ਵਿਖੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੁਭਿਤ ਹੈ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਾਪ ਹੋਇਆ ਅਰਦਾਸ ਹੋਈ ਸਮੂਹੀ ਅਰਦਾਸ ਹੋਈ ਗੁਰੂ ਸਾਹਿਬ ਜੀ ਦੇ ਨੌਵੇਂ ਪਾਤਸ਼ਾਹ ਦੇ ਚਰਨਾਂ 'ਚ ਦਸਮ ਪਿਤਾ ਦੇ ਚਰਨਾਂ 'ਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਹੋਈ ਕਿ ਸਾਡੇ ਸਾਰਿਆਂ ਦੇ ਸਿਰਾਂ ਤੇ ਹੱਥ ਰੱਖੋ ਅਸੀਂ ਆਪ ਜੀ ਦੀ ਸ਼ਤਾਬਦੀ ਵੱਡੇ ਪੱਧਰ ਤੇ ਮਨਾ ਸਕੀ ਤੇ ਨਾਲ ਹੀ ਸਾਰੇ ਸੰਤਾਂ ਮੁਰਖਾਂ ਸੰਤਾਂ ਮਹਾਪੁਰਖਾਂ ਨੂੰ ਜਿਹੜਾ ਹੈ ਸਨਮਾਨ ਹੋਇਆ ਇਹ ਸਾਰਾ ਜੋ ਪਲਾਨ ਹੈ ਜੀ ਜਿਵੇਂ ਮੈਂ ਅੱਗੇ ਵੀ ਦੱਸਿਆ ਤੇ ਇੱਕ ਵਾਰੀ ਦੁਬਾਰਾ ਡਿਟੇਲ ਦੇ ਵਿੱਚ ਮਿਤੀ 25 ਅਕਤੂਬਰ ਨੂੰ 25 ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਸੀਂ ਸਾਰੇ ਸਾਡੀ ਸਾਰੀ ਸਰਕਾਰ ਅਰਦਾਸ ਕਰਕੇ ਰਸਮੀ ਤੌਰ ਤੇ ਸਮਾਗਮ ਦੀ ਸ਼ੁਰੂਆਤ ਹੋ ਗਈ ਤੇ ਉਸੇ ਦਿਨ ਸ਼ਾਮ ਨੂੰ ਗੁਰਦੁਆਰਾ ਕਾਬਗੰਜ ਸਾਹਿਬ ਦਿੱਲੀ ਵਿਖੇ ਜਿਹੜਾ ਹੈ ਕੀਰਤਨ ਦਰਬਾਰ ਹੋਇਆ ਤੇ ਠੀਕ 25 ਤਰੀਕ ਤੋਂ ਬਾਅਦ ਪੰਜਾਬ ਦੇ ਸਾਰੇ ਕਾਲਜਸ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਨੇ ਚਾਹੇ ਉਹ ਐਡਿਟ ਨੇ ਉਹਨਾਂ ਸਾਰੇ ਯੂਨੀਵਰਸਿਟੀਆਂ ਕਾਲਜਸ ਦੇ ਵਿੱਚ ਸੈਮੀਨਾਰਸ ਹੋਣਗੇ ਨਵੇਂ ਪਾਤਸ਼ਾਹ ਹਨ ਤਨ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਉਹਨਾਂ ਦੀ ਬਾਣੀ ਦੇ ਉੱਤੇ ਉਹਨਾਂ ਦੇ ਸ਼ਹਾਦਤ ਦੇ ਉੱਤੇ ਤੇ ਨਾਲ ਹੀ ਗੁਰੂ ਸਾਹਿਬ ਦੇ ਜੀਵਨ ਦੇ ਨਾਲ ਜਿਵੇਂ ਜਿਹੜੇ ਸਿੰਘ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਦੀ ਭਾਈ ਸਤੀ ਦਾਸ ਦੀ ਭਾਈ ਦਿਆਲਾ ਜੀ ਤੇ ਜਿਹੜੇ ਸਾਡੇ ਭਾਈ ਜੈਤਾ ਜੀ ਇਹਨਾਂ ਸਭ ਦੇ ਜੀਵਨਾ ਬਾਰੇ ਸੈਮੀਨਾਰਸ ਤੇ ਵੱਖ-ਵੱਖ ਪ੍ਰੋਗਰਾਮ ਹੋਣਗੇ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋ ਜਿਹੜਾ ਵਰਲਡ ਕਲਾਸ ਲਾਈਟ ਐਂਡ ਸਾਊਂਡ ਸ਼ੋ ਹੋਣਗੇ ਜਿਦੇ ਵਿੱਚ ਥ्रू ਲੇਜ਼ਰ ਲਾਈਟਸ ਤੇ 3D ਇਫੈਕਟ ਗੁਰੂ ਸਾਹਿਬ ਦਾ ਜੀਵਨ ਉਹਨਾਂ ਦੀ ਸ਼ਹਾਦਤ ਬਾਰੇ ਦੱਸਿਆ ਜਾਊਗਾ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣਗੇ ਗੁਰੂ ਸਾਹਿਬ ਦੇ ਚਰਨ ਛੋਪਾ ਪ੍ਰਾਪਤ 130 ਜਿਹੜੇ ਥਾਨ ਨੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਹੈ 1 ਤਰੀਕ ਤੋਂ ਲੈ ਕੇ 3 ਨਵੰਬਰ ਤੱਕ ਜਿਹੜੇ ਹੈ ਕੀਰਤਨ ਦਰਬਾਰ ਹੋਣਗੇ ਸਮਾਗਮ ਹੋਣਗੇ ਇਸ ਦੇ ਨਾਲ ਹੀ ਚਾਰ ਜਿਹੜੇ ਸਾਡੇ ਸ਼ਹਿਰ ਹਨ ਅੰਮ੍ਰਿਤਸਰ ਸਾਹਿਬ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਬਾਬਾ ਬਕਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਅਨੰਦਪੁਰ ਸਾਹਿਬ ਜੋ ਸ਼ਹਿਰ ਉਹਨੇ ਖੁਦ ਬਸਾਇਆ ਤੇ ਚੌਥਾ ਪਟਿਆਲਾ ਜਿੱਥੇ ਗੁਰੂ ਸਾਹਿਬ ਬਹੁਤ ਸਮਾਜ ਜਿਨੀ ਆ ਜੀਵਨ ਬਤਾਇਆ ਇਹ ਚਾਰੋਂ ਸ਼ਹਿਰਾਂ ਦੇ ਵਿੱਚ ਵੱਡੇ ਸਮਾਗਮ ਹੋਣਗੇ ਨਾਲ ਹੀ ਚਾਰੋਂ ਸ਼ਹਿਰਾਂ ਨੂੰ ਜਿਹੜਾ ਹੈ ਸਾਫ ਸਫਾਈ ਤੇ ਇੱਥੇ ਜਿਹੜੀ ਹੈ ਇੱਕ ਸ਼ਹਾਦਤ ਦੀ ਮਿਸਾਲ ਜਿਸ ਨੂੰ ਉਸੇ ਸ਼ਹਾਦਤ ਦੀ ਲੋ ਕਹਿ ਰਹੇ ਹਨ ਇਹ 23 24 25 ਤਰੀਕ ਨੂੰ ਸਾਰੇ ਜਿਹੜੇ ਸ਼ਹਿਰ ਇਸ ਨਾਲ ਰੌਸ਼ਨ ਹੋਣਗੇ ਇਸ ਦੇ ਨਾਲ ਹੀ ਚਾਰ ਨਗਰ ਕੀਰਤਨ ਜਿਨ੍ਹਾਂ ਵਿੱਚੋਂ ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ ਕਸ਼ਮੀਰ ਤੋਂ 18 ਨਵੰਬਰ 2025 ਨੂੰ ਗੁਰਦੁਆਰਾ ਛੱਟੀ ਪਾਛਈ ਜਿਹੜਾ ਛੇਵੇਂ ਪਾਤਸ਼ਾਹ ਭਗਤ ਸਿੰਘ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਹੈ ਸ਼੍ਰੀਨਗਰ ਦੇ ਵਿਖੇ ਉੱਥੇ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਇਸ ਦੇ ਨਾਲ ਸਾਡੇ ਜੰਮੂ ਕਸ਼ਮੀਰ ਦੀ ਸਰਕਾਰ ਨਾਲ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਸਾਹਿਬ ਨਾਲ ਸਾਰੀਆਂ ਮੀਟਿੰਗਾਂ ਹੋ ਗਈਆਂ ਡੈਲੀਗੇਟ ਸਾਡੇ ਜਾ ਕੇ ਆਏ ਸੀ ਤੇ 19 ਤਰੀਕ ਨੂੰ 19 ਦਸੰਬਰ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਰੇ ਸੰਤਾਂ ਮਹਾਂਪੁਰਖਾਂ ਦੇ ਜਿਹੜੇ ਅੱਜ ਆਏ ਸੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਸ਼੍ਰੀਨਗਰ ਤੋਂ ਜਿਹੜਾ ਹੈ ਪਹਿਲਾ ਨਗਰ ਕੀਰਤਨ ਸ਼ੁਰੂ ਹੋਊਗਾ ਵਾਇਆ ਜੰਮੂ ਵਾਇਆ ਪਠਾਨਕੋਟ ਹੁੰਦੇ ਵਾਇਆ ਹਸ਼ਾਰਪੁਰ ਹੁੰਦੇ ਹੋਏ ਵਾਇਆ ਗੜਸ਼ੰਕਰ ਹੁੰਦੇ ਅਨੰਦਪੁਰ ਸਾਹਿਬ 22 ਤਰੀਕ ਨੂੰ ਪਹੁੰਚੂਗਾ ਦੂਜਾ ਜਿਹੜਾ ਨਗਰ ਕੀਰਤਨ ਹੈ ਉਹ ਗੁਰਦਾਸਪੁਰ ਤੋਂ ਸ਼ੁਰੂ ਹੋਊਗਾ ਵਾਇਆ ਗੁਰਦਾਸਪੁਰ ਹੁੰਦੇ ਹੋਏ ਬਟਾਲਾ ਬਾਬਾ ਬਕਾਲਾ ਸਾਹਿਬ ਫਿਰ ਅੰਮ੍ਰਿਤਸਰ ਹੁੰਦੇ ਹੋਏ ਜਲੰਧਰ ਹੁੰਦੇ ਹੋਏ ਬਲਾਚੌਰ ਹੁੰਦੇ ਹੋਏ ਨੂਰਪੁਰ ਵਾਇਆ ਨੂਰਪੁਰ ਪੇਤੀ ਅਨੰਪੁਰ ਸਾਹਿਬ 23 ਸ਼ਾਮੀ ਪਹੁੰਚੂਗਾ ਤੀਜਾ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋ ਕੇ ਵਾਇਆ ਫਿਰੋਜ਼ਪੁਰ ਵਾਇਆ ਮੋਗਾ ਵਾਇਆ ਲੁਧਿਆਣਾ ਵਾਇਆ ਫਟੇਗੜ ਸਾਹਿਬ ਹੁੰਦੇ ਹੋਏ ਫਿਰ 22 ਤਰੀਕ ਨੂੰ ਸ੍ਰੀ ਅਨੰਪੁਰ ਸਾਹਿਬ ਵਿਖੇ ਪਹੁੰਚੂਗਾ ਤੇ ਚੌਥਾ ਨਗਰ ਕੀਰਤਨ ਜਿਹੜਾ ਹੈ ਉਹ 18 ਤਰੀਕ ਤੋਂ ਸ਼ੁਰੂ ਹੋਗਾ ਇੱਕ ਦਿਨ ਐਡਵਾਂਸ ਕਿਲੋ ਵਿੱਚ ਮਾਲਵੇ ਦੇ ਵਿੱਚ ਗੁਰੂ ਸਾਹਿਬ ਨੇ ਦੇ ਬਹੁਤ ਸਾਰੇ ਸਥਾਨ ਨੇ ਤਾਂ ਤੱਕ ਦਮਦਮਾ ਸਾਬ ਤਰਵੰਡੀ ਸਾਬੂ ਤੋਂ ਸ਼ੁਰੂ ਹੋ ਕੇ ਵਾਇਆ ਬਠਿੰਡਾ ਵਾਇਆ ਸੰਗਰੂਰ ਵਾਇਆ ਪਟਿਆਲਾ ਵਾਇਆ ਮਹਾਲੀ ਹੁੰਦੇ ਫਿਰ 22 ਤਰੀਕ ਸ਼ਾਮੀ ਅਨੰਦਪੁਰ ਸਾਹਿਬ ਪਹੁੰਚਣਗੇ 23 24 25 ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਵੱਡੇ ਸਮਾਗਮ ਹੋਣਗੇ ਜਿਸ ਦੇ ਲਈ ਤਿਆਰੀਆਂ ਲਈ ਅਸੀਂ ਸਾਰੇ ਲੱਗੇ ਹੋਏ ਆ ਤੇ ਸਾਡਾ ਅਨੁਮਾਨ ਹੈ ਕਿ 1 ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਜਿਹੜੀ ਉਹ ਉੱਥੇ ਪਹੁੰਚੂਗੀ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਵੀ ਬਹੁਤ ਸਾਰੇ ਜਿਹੜੇ ਹੈ ਨੈਸ਼ਨਲ ਲੈਵਲ ਦੇ ਗੈਸਟ ਹੈ ਉਹਨਾਂ ਨੂੰ ਵੀ ਇਨਵਾਈਟ ਕਰ ਰਹੇ ਨੇ ਨਿੱਜੀ ਤੌਰ ਦੇ ਉੱਤੇ ਤਾਂ ਦੇਸ਼ ਦੀਆਂ ਵੱਡੀਆਂ ਸ਼ਖਸੀਤਾਂ ਵੀ ਪਹੁੰਚਣਗੀਆਂ 23 ਤਰੀਕ ਨੂੰ ਸਵੇਰੇ 10 ਵਜੇ ਸਾਰੇ ਸੰਤਾਂ ਮਹਾਪੁਰਖਾਂ ਦੀ ਹਾਜ਼ਰੀ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਉਸ ਤੋਂ ਬਾਅਦ ਇੱਕ ਜਿਹੜਾ ਸਰਵ ਧਰਮ ਸੰਮੇਲਨ ਸਾਰੇ ਧਰਮਾਂ ਦੇ ਸੰਤਾਂ ਮਹਾਪੁਰਖਾਂ ਨਮਾਇੰਦਿਆਂ ਨੂੰ ਸੱਦਾ ਦੇ ਰਹੀ ਅਸੀਂ ਦੇ ਰਹੇ ਹਾਂ ਕਿਉਂਕਿ ਨੌਵੇਂ ਪਾਤਸ਼ਾਹ ਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ ਉਹਨੇ ਆਪਣੀ ਕੁਰਬਾਨੀ ਕਿਸੇ ਹੋਰ ਧਰਮ ਲਈ ਦਿੱਤੀ ਤਾਂ ਸਭ ਤੋਂ ਪਹਿਲਾਂ ਜੇ ਅਗਰ ਕੋਈ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਨਮੂਨਾ ਹੈ ਉਹ ਨੌਵੇਂ ਪਾਤਸ਼ਾਹ ਹਨ ਤਾਂ ਇਸ ਕਰਕੇ ਸਰਵ ਧਰਮ ਸੰਮੇਲਨ ਹੋਊਗਾ ਨਾਲ ਹੀ ਉਸ ਦਿਨ ਜਿਹੜਾ ਹੈ ਵਿਰਾਸਤ ਖਾਲਸੇ ਦੇ ਵਿੱਚ ਇੱਕ ਅਲੌਕਿਕ ਫਰੀ ਐਗਜ਼ੀਬਿਸ਼ਨ ਹੈ ਗੁਰੂ ਸਾਹਿਬ ਦੇ ਜੀਵਨ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਉਹ ਲੱਗੂਗੀ ਤੇ ਸ਼ਾਮੀ ਜਿਹੜਾ ਹੈ 6 ਵਜੇ ਉਸੇ ਸਥਾਨ ਤੇ ਜਿਹੜਾ ਹੈ ਕੀਰਤਨ ਦਰਬਾਰ ਤੇ 5 ਵਜੇ ਡਰੋਨ ਸ਼ੋ ਪਹਿਲੀ ਵਾਰੀ ਪੰਜਾਬ ਦੇ ਵਿੱਚ 3 ਦਿਨ 23 ਨਵੰਬਰ 24 ਨਵੰਬਰ ਤੇ 25 ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਵਿਰਾਸਤੇ ਖਾਲਸਾ ਚ ਡਰੋਨ ਸ਼ੋ ਹੋਣਗੇ ਗੁਰੂ ਸਾਹਿਬ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਇਹ ਪਹਿਲੀ ਵਾਰੀ ਹੋਣ ਜਾ ਰਿਹਾ ਕਿ ਪੰਜਾਬ ਚ ਡਰੋਨ ਸ਼ੋ ਆਰਗੇਨਾਈਜ਼ ਕਰ ਰਹੇ ਹੈ ਇਸ ਦੇ ਨਾਲ ਹੀ ਸ਼ਾਮ ਨੂੰ ਜਿਹੜੀ ਜਿਵੇਂ ਮੈਂ ਦੱਸਿਆ ਸ਼ਹਾਦਤ ਦੀ ਲੋ ਸ਼ਹਾਦਤ ਦੀ ਲੋ ਦੇ ਨਾਲ ਪੂਰਾ ਜਿਹੜਾ ਸ਼ਹਿਰ ਅਨੰਪੁਰ ਸਾਹਿਬ ਨਿਸ਼ਾਨਾ ਨਾਲ ਉਹ ਜਗ ਜਗਾਈਆਂ ਜਾਣਗੀਆਂ ਨਿੱਕੀ 24 ਨਵੰਬਰ ਨੂੰ ਸਵੇਰੇ 8 ਵਜੇ ਸ਼੍ਰੀ ਕੀਰਪੁਰ ਸਾਹਿਬ ਤੋਂ ਕਿਉਂਕਿ ਜਦੋਂ ਭਾਈ ਜੈਤਾ ਜੀ ਜਵਾਜ ਤੋਂ ਬਾਬਾ ਜੀਵਨ ਸਿੰਘ ਬਣੇ ਤਰੋ ਸੀਸ ਲੈ ਕੇ ਆਏ ਤਾਂ ਕੀਤਪੁਰ ਸਾਹਿਬ ਆ ਕੇ ਬਾਲ ਗੋਬਿੰਦ ਰਾਏ ਤੇ ਸਾਰੀ ਸਿੱਖ ਸੰਗਤ ਸਾਰੇ ਪਰਿਵਾਰ ਨੇ ਉਹ ਸੀਸ ਜਿਹੜਾ ਹੈ ਉਹ ਭਾਈ ਜੈਤਾ ਜੀ ਤੋਂ ਲਿਆ ਤੇ ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਲੈ ਜਾ ਕੇ ਗੁਰਦੁਆਰਾ ਸੀਸਗੰਸਾਬ ਸੰਸਕਾਰ ਕੀਤਾ ਤਾਂ 24 ਨਵੰਬਰ ਨੂੰ ਸਵੇਰੇ 8 ਵਜੇ ਤੋਂ ਸੀਸ ਪੇਟ ਨਗਰ ਕੀਰਤਨ ਜਿਹੜਾ ਹੈ ਉਹ ਕੀਤਪੁਰ ਸਾਹਿਬ ਤੋਂ ਆਰੰਭ ਹੋਊਗਾ ਤੇ ਗੁਰਦੁਆਰਾ ਸੀਸਗੰਸਾਬ ਤੱਕ ਭਲਾ 71 ਤਾ ਸਰਬੱਤ ਦੇ ਭਲਾ 71 ਤਾ ਦੇ ਨਾਲ-ਨਾਲ ਅੰਲੰਗਪੁਰ ਸਾਹਿਬ ਵਿਖੇ ਤੇ ਪੂਰੇ ਪੰਜਾਬ ਦੇ ਵਿੱਚ ਭਲਾ ਡੋਨੇਸ਼ਨ ਕੈਂਪ ਲਾਏ ਜਾਣਗੇ ਤੇ ਉਸੇ ਦਿਨ ਮਾਨਯੋਗ ਮੁੱਖ ਮੰਤਰੀ ਸਾਹਿਬ ਜਿੰਨੀ ਸੰਗਤ ਉੱਥੇ ਹੋਗੀ ਉਸ ਨੂੰ ਆਰਗਨ ਡੋਨੇਸ਼ਨ ਦੀ ਆਪਣੇ ਅੰਗ ਜਦੋਂ ਸਾਡਾ ਸਵਾਸ ਪੂਰੇ ਹੋ ਗਿਆ ਅਸੀਂ ਆਪਣੇ ਸਾਡੇ ਜਿਹੜੇ ਸ਼ਰੀਰ ਦੇ ਅੰਗੋਂ ਕਿਸੇ ਦੇ ਕੰਮ ਆ ਸਕਣ ਤਾਂ ਆਰਗਨ ਡੋਨੇਸ਼ਨ ਪਲੈਜ ਹੋਗੀ ਇਸੇ ਦੇ ਨਾਲ ਜੰਗਲਾਤ ਮੈਕਮੇ ਵੱਲੋਂ ਫੋਰੈਸਟ ਡਿਪਾਰਟਮੈਂਟ ਵੱਲੋਂ ਪੂਰੇ ਪੰਜਾਬ ਦੇ ਵਿੱਚ 3.5 ਲੱਖ ਸੈਪਲਿੰਗਸ ਉਸ ਦਿਨ 3.5 ਲੱਖ ਬੂਟੇ ਲਾਏ ਜਾਣਗੇ ਸ਼ਾਮੀ 5 ਵਜੇ ਫਿਰ ਡਰੋਨ ਸ਼ੋਅ ਹੈ ਤੇ ਸ਼ਾਮੀ ਫਿਰ ਕੀਰਤਨ ਦਰਬਾਰ ਹੈ ਇਹ ਜਿਹੜਾ 25 ਨਵੰਬਰ ਤੱਕ ਹੈ ਇਸ ਦੇ ਨਾਲ ਹੀ 23 ਨਵੰਬਰ ਨੂੰ ਕਿਉਂਕਿ ਸਾਡੇ ਅ ਦਸਮ ਪਾਤਸ਼ਾਹ ਬਾਦਸ਼ਾਹ ਦਰਵੇਸ਼ ਤਨ ਤਨ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਗੁਰਤਾ ਗਦੀ ਦਿਵਸ ਵੀ ਅਸੀਂ ਮਨਾ ਰਹੇ ਹਾਂ ਉਸੇ ਸਟੇਜ ਤੋਂ ਜਿਹੜਾ ਸਰਫਤਰਮ ਸੰਮੇਲਨ ਜੀ ਉਹ ਉਸ ਨੂੰ ਵੀ ਅਸੀਂ ਜਿਹੜਾ ਹੈ ਗੁਰਤਾ ਗਦੀ ਦਿਵਸ ਦੇ ਸ਼ਤਾਬਦੀ ਵੀ ਮਨਾਵਾਂਗੇ ਤੇ 25 ਤੋਂ ਬਾਅਦ 30 ਨਵੰਬਰ ਤੱਕ ਜਿਹੜੀ ਹੈ ਵਰਲਡ ਕਲਾਸ ਟੈਂਸਿਟੀ 19 ਨਵੰਬਰ ਤੋਂ ਸ਼ਿਸ਼ੋਭਿਤ ਹੋ ਜੂਗੀ ਅਨੰਦਪੁਰ ਸਾਹਿਬ ਵਿਖੇ SDPC ਵੱਲੋਂ ਸਾਨੂੰ ਰਿਕੁਐਸਟ ਥਈ ਸੀ ਕਿ ਕਿ ਉਹ 3 ਨਵੰਬਰ ਨੂੰ ਜਿਹੜਾ ਹੈ ਸੀ ਸੰਸਕਾਰ ਦਿਵਸ ਮਨਾ ਰਹੇ ਹਨ 3 ਨਵੰਬਰ ਤੱਕ ਇੱਕ ਵਰਲਡ ਕਲਾਸ ਟੈਂਟ ਸਿਟੀ ਜਿਹਦੇ ਵਿੱਚ ਰੋਜ਼ਾਨਾ ਲਗਭਗ 10 ਤੋਂ 11 ਹਜ਼ਾਰ ਸੰਗਤ ਜਿਹੜੀ ਰੁੱਕ ਸਕਦੀ ਹੈ ਇੱਕ ਤਰੀਕੇ ਨਾਲ ਛੋਟਾ ਇੱਕ ਪਿੰਡ ਹੋ ਗਿਆ ਸੋਰੀ ਇੱਕ ਛੋਟਾ ਸ਼ਹਿਰ ਹੋ ਗਿਆ ਉਹ ਇੱਕ ਅਸੀਂ ਸਟੈਬਲਿਸ਼ ਕਰ ਰਹੇ ਹਾਂ ਤੇ ਉਸ ਦਾ ਨਾਮ ਵੀ ਅਸੀਂ ਚੱਕ ਨਾਨਕੀ ਰੱਖ ਰਹੇ ਹਾਂ ਟੈਂਟ ਸਿਟੀ ਦਾ ਕਿਉਂਕਿ ਜਦੋਂ ਨੌਵੇਂ ਪਾਤਸ਼ਾਹ ਜੀ ਨੇ ਅਨੰਪੁਰ ਸਭ ਬਸਾਇਆ ਤਾਂ ਸਭ ਤੋਂ ਪਹਿਲਾਂ ਨਾਮ ਚੱਕ ਨਾਨਕੀ ਸੀਗਾ ਇਸ ਦੇ ਨਾਲ ਨਾਲ ਸਰਕਾਰ ਵੱਲੋਂ ਹਰ ਜਿਹੜੀ ਸੰਬੰਧਿਤ ਜਿਹੜੀ ਤਿਆਰੀਆਂ ਨੇ ਚਾਰੋਂ ਨਗਰ ਕੀਰਤਨਾਂ ਦੇ ਉੱਤੇ ਪਰਸੋਂ ਤੋਂ ਸਾਡੀ ਟੀਮ ਮਿਨਿਸਟਰਸ ਦੀ ਟੀਮ ਡੀਸੀਐਮ ਸਾਹਿਬ ਨੇ ਡਿਊਟੀ ਲਾ ਦਿੱਤੀ ਹੈ ਮੈਂ ਮੇਰੇ ਨਾਲ ਦੀਪਕ ਬਾਲੀ ਜੀ ਸਾਡੇ ਸਾਥੀ ਸੌਂਗ ਸਾਹਿਬ ਹਰਪ੍ਰੀਤ ਸਿੰਘ ਜੀ ਅਸੀਂ ਪੂਰੇ ਪੰਜਾਬ ਦੇ ਜਿੱਥੋਂ ਜਿੱਥੋਂ ਚਾਰੋਂ ਨਗਰ ਕੀਰਤਨਾਂ ਨੇ ਗੁਜ਼ਰਨਾ ਹੈ ਉਨਾ ਦੀ ਰੇਖੀ ਕਰਾਂਗੇ ਕਿਤੇ ਕੋਈ ਕੰਮ ਹੋਣ ਵਾਲਾ ਕਿਤੇ ਕੋਈ ਸੜਕ ਦਾ ਕੋਈ ਬਨਣ ਵਾਲੀ ਹੈ ਕੋਈ ਕੁਝ ਵੀ ਕੰਮ ਹੋਣ ਵਾਲਾ ਸਾਰੇ ਸਬੰਧਿਤ ਡਿਪਟੀ ਕਮਿਸ਼ਨਰਸ ਸਾਰੇ ਸਬੰਧਿਤ ਐਮ ਐਲ ਏ ਜਿਨਨੇ ਉੱਥੇ ਦੇ ਰਿਲੀਜੀਅਸ ਆਗੂ ਨੇ ਸੰਤ ਸੰਤ ਮਹਾਪੁਰਖ ਨੇ ਸ਼ਬਦਾਂ ਦੇ ਨਾਲ ਮੀਟਿੰਗ ਕਰਕੇ ਦਿਨ ਰਾਤ ਇੱਕ ਕਰਕੇ ਅਸੀਂ ਲੱਗੇ ਹੋਏ ਹਾਂ ਤਾਂ ਕਿ ਅਸੀਂ ਇਹ ਜੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆਖਦੇ ਹਨ ਕਿ ਸਾਡੇ ਵੱਡੇ ਵੱਡੇ ਭਾਗ ਨੇ ਕਿ ਸਾਡੇ ਕਾਰਜਕਾਲ ਚ ਸ਼ਤਾਬਦੀ ਆਈ ਤੇ ਆਪਣੇ ਵੱਲੋਂ ਕੋਈ ਵੀ ਐਦਾਂ ਦਾ ਕਾਰਜ ਨਾ ਹੋਵੇ ਜੋ ਰਹਿ ਜਾਵੇ ਤਾਂ ਪੂਰੀ ਜਿਹੜੀ ਉਹਦੀ ਤਿਆਰੀਆਂ ਕਰ ਰਹੇ ਆਂ ਆਪ ਸਭ ਦੇ ਅੱਜ ਬੜਾ ਵੱਡਾ ਦਿਨ ਸਾਰੇ ਸੰਤ ਮਹਾਪੁਰਖਾਂ ਇਹ ਉਹਨਾਂ ਸਾਹਮਣੇ ਵੀ ਪਲਾਨ ਕਿ ਸਾਜਾ ਕੀਤਾ ਤੇ ਸਭ ਨੇ ਬੜੀ ਸ਼ਲਾਘਾ ਕੀਤੀ ਸਾਰੇ ਸੰਤਾਂ ਮਹਾਪੁਰਖਾਂ ਨੇ ਕਿਹਾ ਵੀ ਅਸੀਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜ਼ਿੰਮੇਵਾਰੀ ਵੀ ਸਾਂਭਾਂਗੇ ਲੰਗਰਾਂ ਦੀ ਤੇ ਸਾਰੀ ਤੇ ਅਸੀਂ ਵੱਧ ਤੋਂ ਵੱਧ ਦੇ ਵਿੱਚ ਯੋਗਦਾਨ ਪਾਵਾਂਗੇ ਧੰਨ